ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੱਗੇ ਸੀਗੇ vlog ਸ਼ੂਟ ਕਰਨ। ਮਹੀਨਾ ਹੋ ਗਿਆ ਕੋਈ ਵੀ vlog ਨਹੀਂ ਪਾਇਆ, ਤੇ ਇਸ ਕਰਕੇ ਅੱਜ ਲੱਗੀ ਸੀਗੀ ਮੈਂ vlog ਬਣਾਉਣ। ਤੇ ਟਾਈਮ ਹੋ ਗਿਆ ਜੀ ਦੁਪਹਿਰ ਦਾ, ਡੇਢ ਵੱਜ ਗਿਆ। ਤੇ ਮੌਸਮ ਵੀ ਖਰਾਬ ਆ ਬਾਹਰ। ਪਹਿਲਾਂ ਥੋੜ੍ਹੀ ਥੋੜ੍ਹਾ ਮੀਂਹ ਪੈ ਕੇ ਹਟਿਆ ਗਾ ਸਵੇਰ ਦਾ, ਅੱਜ ਮੌਸਮ ਖਰਾਬ ਹੀ ਸੀਗਾ। ਤੇ ਵੈਸੇ ਤਾਂ ਥੋੜ੍ਹਾ ਫਰਕ ਪੈ ਗਿਆ, ਗਰਮੀ ਬਹੁਤ ਸੀਗੀ ਪਹਿਲਾਂ, ਤੇ ਠੰਡ ਜਿਹੀ ਤਾਂ ਹੋਊਗੀ ਥੋੜ੍ਹੀ ਬਹੁਤੀ। ਮੌਸਮ ਹਜੇ ਵੀ ਖਰਾਬ ਹੀ ਹੈ ਬਾਹਰ। ਤੇ ਇੱਧਰ ਫਤਿਹ ਸੁੱਤਾ ਪਿਆ ਗਾ ਕੂਲਰ ਲਾ ਕੇ। ਅੱਜ ਇਹਨੂੰ ਬਾਹਰ ਬਰਾਂਡੇ 'ਚ ਪਾਇਆ ਹੋਇਆ ਮੈਂ ਦੁਪਹਿਰੇ। ਮੌਸਮ ਬਾਹਰ ਠੀਕ ਹੀ ਸੀਗਾ ਇਸ ਕਰਕੇ। ਤੇ ਇਹ ਵੀ ਮੋਟੀ ਚਾਦਰ ਲੈ ਕੇ ਸੁੱਤਾ ਹੋਇਆ ਗਾ, ਇਹਨੂੰ ਠੰਡ ਲੱਗਦੀ ਸੀ ਕੂਲਰ ਮੂਹਰੇ। ਮੌਸਮ 'ਚ ਬਹੁਤ ਫਰਕ ਪੈ ਗਿਆ ਮੀਂਹ ਦਾ ਕਰਕੇ। ਤੇ ਮੀਂਹ ਤਾਂ ਥੋੜ੍ਹਾ ਹੀ ਪਿਆ ਸੀਗਾ, ਥੋੜ੍ਹਾ ਬਹੁਤਾ ਹੀ ਪਿਆ ਸੀਗਾ ਬਸ। ਸਵੇਰ ਦਾ ਮੌਸਮ ਜਿਹਾ ਠੰਡਾ ਹੀ ਹੋਇਆ ਪਿਆ ਅੱਜ। ਤੇ ਇੱਧਰ ਕੰਮ ਵਧਿਆ ਹੋਇਆ ਅੱਜ ਅੰਦਰ, ਇਸ ਕਰਕੇ ਫਤਿਹ ਨੂੰ ਬਾਹਰ ਪਾਇਆ ਹੋਇਆ। ਤੇ ਸਾਡੇ ਮਕਾਨ ਮਾਲਕ ਅੰਕਲ ਨੇ ਘਰੇ ਮਿਸਤਰੀ ਲਾ ਲਿਆ ਇੱਥੇ, ਇਸ ਕਰਕੇ ਅੱਜ ਅੰਦਰ ਪੂਰਾ ਖਲਿਆਰਾ ਪਿਆ ਹੋਇਆ ਗਾ। ਤੇ ਫਤਿਹ ਨੂੰ ਵੀ ਮੈਂ ਬਾਹਰ ਪਾਇਆ ਇਸੇ ਕਰਕੇ ਬਰਾਂਡੇ 'ਚ। ਮੌਸਮ ਵੇਖੋ ਅੱਜ ਕਿੰਨਾ ਵਧੀਆ ਹੋਇਆ ਪਿਆ, ਤਾਂ ਹੀ ਫਤਿਹ ਨੂੰ ਠੰਡ ਲੱਗ ਰਹੀ ਹੈ ਅੱਜ ਕੂਲਰ ਮੂਹਰੇ ਪਿਆ ਸੁੱਤਾ ਮੋਟੀ ਚਾਦਰ ਲੈ ਕੇ। ਇੱਧਰ ਸਾਰਾ ਅੱਜ ਅੰਕਲ ਨੇ ਖਿਲਾਰਾ ਪਾਇਆ ਹੋਇਆ ਅੰਦਰ ਮਿਸਤਰੀਆਂ ਨੇ ਸਾਰਾ। ਇਹ ਆਹ ਵੇਖੋ, ਪੂਰਾ ਸੀਮੈਂਟ ਵਗੈਰਾ ਰੇਤੀ ਬਰੇਤੀ ਖਿਲਰੀ ਪਈ ਹੈ। ਹਜੇ ਤਾਂ ਉਹਨਾਂ ਨੇ ਚੱਕ ਤਾ ਅੱਧਾ, ਬਹੁਤ ਖਿੰਡ ਗਿਆ ਸੀਗਾ ਉਹ ਰੋੜੇ ਰੂੜੇ ਜਿਹੇ, ਅੱਧੇ ਕੁ ਚੱਕ ਤੇ ਖਲਾਰਾ ਪਿਆ ਪਿਆ ਅੱਜ ਤਾਂ। ਤੇ ਆਹ ਤੇੜਾਂ ਜਿਹੀਆਂ ਭਰਾਈਆਂ ਅੰਕਲ ਨੇ, ਆਹ ਉੱਪਰ ਦਿਖ ਰਹੀਆਂ, ਇੱਧਰ ਵੀ ਆਹ ਸੀਗੀਆਂ, ਇਹ ਤੇੜਾਂ ਜਿਹੀਆਂ ਚੱਲ ਰਹੀਆਂ ਸੀਗੀਆਂ ਕੋਠੀ 'ਚ। ਪਾਣੀ ਪੂਣੀ ਪੈਂਦਾ ਸੀ ਪਤਾ ਨਹੀਂ ਹੇਠਾਂ ਤੋਂ ਕਿੱਧਰੋਂ, ਉਹਦਾ ਕਰਕੇ ਤੇੜਾਂ ਆ ਗਈਆਂ ਇਹ ਕੋਠੀ 'ਚ ਜਿੱਥੇ ਅਸੀਂ ਰਹਿੰਦੇ ਹਾਂ। ਮਕਾਨ ਮਾਲਕ ਨੇ ਲਾਇਆ ਹੋਇਆ ਮਿਸਤਰੀ, ਤੇ ਇੱਧਰ ਪੂਰਾ ਖਿਲਾਰਾ ਪਿਆ ਪਿਆ, ਮਿਸਤਰੀ ਗਾਹ ਪਾ ਕੇ ਗਏ। ਹੁਣ ਉਹ ਚਾਹ ਪਾਣੀ ਪੀਣ ਗਏ ਹੋਏ ਹੈਗੇ ਘਰੇ। ਕੇਰਾਂ ਤਾਂ ਬਣਾਤੀ ਸੀ ਇੱਕ ਵਾਰ ਤਾਂ ਚਾਹ, ਹੁਣ ਉਹ ਰੋਟੀ ਰੂਟੀ ਖਾਣ ਗਏ ਹੋਣਗੇ। ਤੇ ਇੱਧਰ ਵੀ ਉਹ ਸੀਗੇ, ਇੱਧਰ ਵੀ ਕਰਿਆ ਇਹਨਾਂ ਨੇ ਕੰਮ, ਹਜੇ ਕਰ ਰਹੇ ਸੀਗੇ। ਤੇੜਾ ਤੂੜਾ ਬਹੁਤ ਆਈਆਂ ਪਈਆਂ ਸੀ ਇਹ। ਉਹ ਸੀਗੀਆਂ, ਕੁਛ ਤਾਂ ਕਰ ਗਏ, ਕੁਛ ਹਜੇ ਰਹਿੰਦਾ ਕੰਮ। ਫਿਰ ਬਾਅਦ ਚ ਪੁੱਟੀ ਵਗੈਰਾ ਕਰਵਾਉਣਗੇ ਅੰਕਲ ਸਾਰੀ ਕੋਠੀ ਨੂੰ। ਇਹਨਾਂ ਨੇ ਵਿਕਾਊ ਕਰੀ ਹੋਈ ਹੈ ਇਹ ਕੋਠੀ, ਤੇ ਤੇੜਾਂ ਤੂੜਾਂ ਜਿਹੀਆਂ ਦਾ ਕਰਕੇ ਨਾ ਉਹ ਨਹੀਂ ਸੀ, ਇਹ ਵਿਕ ਨਹੀਂ ਰਹੀ ਹੈਗੀ। ਤੇੜਾਂ ਕਾਫੀ ਪੈ ਰਹੀਆਂ ਸੀਗੀਆਂ, ਵੇਖਣ ਤਾਂ ਆਉਂਦੇ ਹੈਗੇ ਕੋਠੀ। ਇੱਧਰ ਬੈਕ ਸਾਈਡ ਵੀ ਚੱਲੀ ਜਾਂਦਾ ਹਜੇ ਕੰਮ, ਖਲਾਰਾ ਪਿਆ ਪਿਆ ਪੂਰਾ। ਇੱਧਰ ਪਹਿਲਾਂ ਬੈਕ ਸਾਈਡ ਸੀਗੇ ਬਾਥਰੂਮ ਅੰਕਲ ਕੇ, ਇੱਧਰ ਪਾਣੀ ਪੂਣੀ ਪੈਣ ਲੱਗ ਗਿਆ ਸੀਗਾ, ਫਿਰ ਇਹਨਾਂ ਨੇ ਮੂਹਰਲੀ ਸਾਈਡ ਬਣਾਈ ਉੱਧਰ। ਇਸੇ ਕਰਕੇ ਕੋਠੀ ਦਾ ਕੰਮ ਵਧਿਆ ਹੋਇਆ। ਜਿਹੜਾ ਬਾਥਰੂਮ ਸੀਗੇ, ਪਾਣੀ ਇਹ ਨੀਚੇ ਨੂਚੇ ਜਾਂਦਾ ਪਤਾ ਨਹੀਂ ਫਰਸ਼ਾਂ ਦੇ, ਤਾਂ ਕਰਕੇ ਇੱਥੋਂ ਬਾਥਰੂਮ ਤਾਂ ਚੱਕ ਤੇ ਇਹਨਾਂ ਨੇ ਮੂਹਰੇ ਬਣਾਤੇ। ਤੇ ਹੁਣ ਇਹ ਮਿਸਤਰੀ ਤਾਂ ਹੀ ਲਾਇਆ ਅੰਕਲ ਨੇ। ਕੋਠੀ ਵੇਖਣ ਆ ਤਾਂ ਜਾਂਦੇ ਹੈਗੇ ਤੇ ਪਰ ਖਰੀਦੀ ਨਹੀਂ ਕਿਸੇ ਨੇ, ਤੇੜਾਂ ਤੂੜਾਂ ਜਿਹੀਆਂ ਦਾ ਕਰਕੇ ਵੇਖ ਕੇ ਮੁੜ ਜਾਂਦੇ ਹੈਗੇ। ਵੈਸੇ ਤਾਂ ਸੋਹਣੀ ਬਣੀ ਹੋਈ ਹੈ ਕੋਠੀ ਤਾਂ।
ਪੁੱਟੀ ਵਗੈਰਾ ਕਰਵਾ ਕੇ ਫੇਰ ਵਧੀਆ ਲੱਗੂਗੀ। ਤੇ ਹੁਣ ਮੈਂ ਧੋਊਂਗੀ ਭਾਂਡੇ। ਉਧਰ ਭਾਂਡੇ ਪਏ ਹੈਗੇ, ਇੱਧਰ ਜਾਲੀ ਵਿੱਚ ਦੀ ਦਿਖਦੇ। ਫਤਿਹ ਸੁੱਤਾ ਪਿਆ ਹੈਗਾ, ਇੰਨੇ ਉਹਦੇ ਸੁੱਤੇ ਸੁੱਤੇ ਮੈਂ ਭਾਂਡੇ ਧੋ ਦੇਣੇ ਹੈਗੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲੈਂਦੀ ਮੈਂ। ਪਹਿਲਾਂ ਦੋ ਘੰਟੇ ਫਤਿਹ ਨਾਲ ਮੱਥਾ ਮਾਰਿਆ, ਇਹ ਵਿੱਚ ਪੰਗੇ ਕਰ ਰਿਹਾ ਸੀ ਉਹਨਾਂ ਦੇ ਮਿਸਤਰੀਆਂ ਦੇ ਕੰਮ ਛੇੜ ਰਿਹਾ ਸੀ ਵਿੱਚ ਇਹ ਸਮਾਨ, ਇਸ ਕਰਕੇ ਫਿਰ ਮੈਨੂੰ ਬੈਠਣਾ ਪਿਆ ਇਹਨੂੰ ਲੈ ਕੇ। ਤੇ ਹੁਣ ਉਹ ਵੀ ਘਰ ਚੱਲ ਗਏ, ਇਹ ਵੀ ਸੌਂ ਗਿਆ। ਹੁਣ ਮੈਂ ਕੋਈ ਕਰੂੰਗੀ ਕੰਮ, ਫਿਰ ਉਹਨਾਂ ਨੇ ਫੇਰ ਆ ਜਾਣਾ ਦੋ ਕੁ ਵਜੇ, ਫਿਰ ਚਾਹ ਚੂਹ ਬਣਾ ਕੇ ਦੇਣੀ ਹੋਊਗੀ ਉਹਨਾਂ ਨੂੰ। ਤੇ ਸਬਜ਼ੀਆਂ ਸਾਡੀਆਂ ਫੇਰ ਹਰੀਆਂ ਭਰੀਆਂ ਹੋ ਗਈਆਂ, ਪਹਿਲਾਂ ਤਾਂ ਇਹ ਗਰਮੀ ਦਾ ਕਰਕੇ ਉਹ ਹੋ ਗਈਆਂ ਸੀ। ਤੇ ਜਾਮਣਾਂ ਐਤਕੀ ਸਾਡੇ ਲੱਗੀਆਂ ਨਹੀਂ ਇੰਨੀਆਂ, ਥੋੜ੍ਹੀਆਂ ਹੀ ਲੱਗੀਆਂ ਸੀਗੀਆਂ। ਬੂਝਾ ਤਾਂ ਬਹੁਤ ਵੱਡਾ ਜਾਮਣ ਦਾ। ਤੇ ਇੱਧਰ ਗਵਾਰਾ ਸਾਡਾ, ਗਵਾਰੇ ਦੀਆਂ ਫਲੀਆਂ ਪਹਿਲਾਂ ਮੈਂ ਤੋੜ ਲਈਆਂ ਤਿੰਨ ਚਾਰ ਵਾਰ, ਤਰਾਂ ਤੁਰਾਂ ਵੀ ਹੋਣ ਲੱਗਣ ਲੱਗ ਗਈਆਂ ਦੁਬਾਰੇ। ਪਹਿਲਾਂ ਤਾਂ ਬਹੁਤ ਤੋੜ ਲਈਆਂ ਸੀ ਚੌਲੇ, ਤੇ ਆਹ ਬਹੁਤ ਵੱਧ ਗਏ ਗਵਾਰੇ ਦੇ ਬੂਝੇ, ਮੀਂਹਾਂ ਨਾਲ ਵਧੇ ਹੈਗੇ। ਮੀਂਹਾਂ ਨਾਲ ਕੋਈ ਮੌਸਮ ਦਾ ਤਾਂ ਫਰਕ ਨਹੀਂ ਸੀ ਪਿਆ ਪਹਿਲਾਂ, ਤੇ ਅੱਜ ਹੀ ਥੋੜ੍ਹਾ ਫਰਕ ਹੈਗਾ। ਅੱਜ ਵੀ ਮੀਂਹ ਤਾਂ ਇੰਨਾ ਪਿਆ ਨਹੀਂ ਗਾ, ਪਰ ਮੌਸਮ ਦਾ ਫਰਕ ਹੈਗਾ। ਥੋੜ੍ਹੀਆਂ ਥੋੜ੍ਹੀਆਂ ਕਣੀਆਂ ਹੀ ਆਈਆਂ ਸੀ ਸਵੇਰ ਦੀਆਂ ਕਈ ਵਾਰ। ਤੇ ਹੁਣ ਫਤਿਹ ਦੇ ਸੁੱਤੇ ਸੁੱਤੇ ਮੈਂ ਕੋਈ ਕਰੂੰਗੀ ਕੰਮ। ਤੇ ਵਲੌਗ ਵੇਖਣ ਲਈ ਧੰਨਵਾਦ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਧੰਨਵਾਦ।